ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਨਗ ਸੇਲ ਲਈ ਲੈ ਕੇ ਆਏ ਜੀ। ਇੱਕ ਵਹਿੜ ਬਈ ਤਾਜੀ ਸੂਈ ਵੀ ਹੈ, ਇੱਕ ਤੋਕੜ ਆ, ਇੱਕ ਗੱਭਣ ਆ ਬਈ। ਆਓ ਪੁੱਛ ਲੈਣੇ ਬਾਈ ਤੋਂ ਡਿਟੇਲ। ਅੱਜ ਵਿੱਚ ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋ ਠੀਕ ਹੋ? ਵਧੀਆ ਜੀ।
ਹਾਂ ਵੀ ਵਧੀਆ।
ਬਾਈ ਨਾਮ ਤੇ ਐਡਰੈਸ ਬੋਲ।
ਨਾਮ ਕਾਲਾ, ਪਿੰਡ ਭਦੌੜ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਨੇੜੇ ਪਿੰਡ ਬਾਈ?
ਇੱਧਰ ਬਧਾਤੇ ਰਹਿ ਜਾਂਦਾ, ਆਪਣਾ ਬਧਾਤੇ ਵਾਲੀ ਸੜਕ ਤੇ ਰਹਿ ਜਾਂਦਾ।
ਠੀਕ ਆ। ਤੇ ਮੋਬਾਈਲ ਨੰਬਰ ਬੋਲ।
9877276340।
ਠੀਕ ਆ, ਪਿੰਡ ਭਦੌੜ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਹਨਾ। ਬਾਈ ਜਿਹੜੀ ਪਹਿਲੇ ਨੰਬਰ ਤੇ ਵਹਿੜ ਦੇ ਨੇ, ਕਿਹੜਾ ਸੂਆ ਸੂਈ ਆ?
ਇਹ ਪਲੂਣ ਸੂਈ ਵੀ ਹੈ ਜੀ, ਪਹਿਲੇ ਸੂਏ।
ਪਲੂਣ ਪਹਿਲਾ ਸੂਆ।
ਹਾਂ।
ਕਦੋਂ ਸੂਈ ਆ ਬਾਈ?
ਇਹਨੂੰ ਵੀ ਅੱਜ 6 ਦਿਨ ਹੋ ਗਏ ਸੂਈ ਨੂੰ।
ਠੀਕ ਆ, ਬੱਚਾ ਕੀ ਆ ਬਾਈ?
ਮਗਰ ਬੱਚਾ ਬਾਈ।
ਬੱਚਾ ਬਾਈ, ਠੀਕ ਆ। ਕਿੰਨਾ ਹੁਣ ਬੌਲਾ ਜਾਂ ਦੁੱਧ ਤਿਆਰ ਆ ਬਾਈ?
ਇਹਦੇ ਥੱਲੇ ਹੁਣ ਵੀ 14-15 ਲੀਟਰ ਦੁੱਧ ਤਿਆਰ ਆ, ਦੁੱਧ ਦੇ ਦੂ 18-19 ਲੀਟਰ।
ਠੀਕ ਆ ਬਾਈ, ਖੋਲ ਲਾ, ਤੋਰ ਕੇ ਦਿਖਾ ਦੇ। ਵੱਡਾ ਕੱਦ ਦਾ, ਰੰਗ ਰੂਪ ਚੰਗਾ, ਜਾਤ ਬਰੀਡ ਚੰਗੀ ਆ, ਗਰਮੀ ਘੱਟ ਮੰਨੂ, ਫੈਂਡ ਫੂੰਡ ਚੰਗੀ ਹੋਊ।
ਪਰਾਂ ਦੁੱਧ
ਕੱਲਾ ਕੱਲਾ ਥਣ, ਚਾਰੇ ਥਣ ਨਿਕਲਵੇਂ ਪੂਰੇ ਗੈਪ ਤੇ। ਅਡਰ ਦੀ ਕੁਆਲਿਟੀ ਬਾਈ ਕਮਾਲ ਦੀ, ਸੋਹਣਾ ਅਡਰ ਕਰਮ ਵਾਲੀ ਨੇ ਤਿਆਰ ਕਰਿਆ। ਦੁੱਧ ਚੰਗਾ ਪਾ ਦੂ, 14 ਲੀਟਰ ਦੁੱਧ ਜਿਹੜਾ ਇਸ ਟਾਈਮ ਬਾਈ ਚੋਣ ਵਾਲਾ ਬਾਈ ਕਹਿੰਦਾ ਤਿਆਰ ਆ। ਚਮਕ ਚਮਕ ਚੰਗੀ ਆ, ਬੈਡ ਚੰਗੀ ਆ, ਅਡਰ ਚੰਗਾ, ਬਾਕੀ ਤੋਰਾ ਤਾਰਾ ਚੰਗਾ ਗਾ ਬਾਈ। ਤੇ ਮੁੱਲ ਕੀ ਆ ਭਰਾ ਇਹਦਾ? ਜਾਇਜ਼ ਹੋਊਗਾ ਬਾਈ?
ਹਾਂ ਜਾਇਜ਼ ਕਰਾਂ।
ਠੀਕ ਆ, ਮੁੱਲ ਬਾਈ ਕਹਿੰਦਾ ਫੋਨ ਤੇ ਕਰਾਂਗੇ, ਮੁੱਲ ਆ ਜਿਹੜਾ ਬੈੜ ਦੇ ਹਿਸਾਬ ਨਾਲ ਜਾਇਜ਼ ਰੱਖਾਂਗੇ। ਚੰਗੀ ਆ, ਥਣ ਦੀ ਬੜੀ ਚੰਗੀ ਆ। ਚਵਾਈ ਕਿਵੇਂ ਆ ਬਾਈ?
ਚਵਾਈ ਐ ਗੰਨੇ ਵਰਗੀ ਹੈ ਬਈ, ਮੂਰੀ ਮੋਟੀ ਧਾਰ।
ਠੀਕ ਆ, ਗੰਨੇ ਵਰਗੀ ਚਵਾਈ ਆ ਬਾਈ ਕਹਿੰਦਾ। ਕਿਆ ਬਾਤ ਆ, ਵੱਡਾ ਕੱਦ, ਰੰਗ ਰੂਪ ਚੰਗਾ, ਸੂਈ ਸਵਾਈ, ਬੱਚਾ ਮਗਰ ਬੱਚਾ ਬਾਈ। ਮੁੱਲ ਜਾਇਜ਼ ਹੀ ਹੋਣਗੇ ਬਾਈ?
ਹਾਂ ਜਾਇਜ਼ ਹੀ ਕਰ।
ਬਹੁਤ ਠੀਕ ਆ, ਮੁੱਲ ਬਾਈ ਕਹਿੰਦਾ ਜਾਇਜ਼ ਕਰਾਂਗੇ, ਮੁੱਲ ਆ ਜਿਹੜੇ ਫੋਨ ਤੇ ਹੋਣਗੇ। ਅਡਰ ਬਾਈ ਕਮਾਲ ਦਾ, ਸੋਹਣਾ ਅਡਰ। ਪਛਾਂ ਤੋਂ ਅਡਰ ਚੈੱਕ ਕਰਵਾਉਣਾ, ਥੋੜਾ ਜਿਹਾ ਕੈਮਰੇ ਤੋਂ ਜੱਕਦੀ ਆ। ਲੇਵਾ ਦੇਖੋ, ਲੇਵਾ ਕਮਾਲ ਦਾ, ਬਣਾਵਟ ਲੇਵੇ ਦੀ ਬਹੁਤ ਚੰਗੀ ਆ। ਅੱਗੇ ਵੀਰੇ 2 ਨੰਬਰ, ਕਿਹੜਾ ਸੂਆ ਸੂਈ ਵੀ ਆ?
ਇਹ ਵੀ ਦੂਜਾ ਸੂਆ ਸੂਈ ਵੀ ਆ, ਮਹੀਨਾ ਹੋ ਗਿਆ ਟੀਕਾ ਭਰਾਏ ਨੂੰ, 7 ਕਿਲੋ ਦੁੱਧ ਆ।
ਠੀਕ ਆ, ਠੀਕ ਆ ਬਾਈ, ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਰਾਜੀ ਫੁੱਲ ਆ, ਥਣ ਬੜਾ ਚੰਗਾ ਬਾਈ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ।
ਉਹ ਨਿਕਲੂ ਵੀ ਡਾਕਟਰ, ਗੱਭਣ ਹੈ, ਪੱਕੀ ਗਾਰੰਟੀ ਆ।
ਫੇਰ ਅੱਛਾ, ਫੇਸ ਬੜਾ ਪਿਆਰਾ ਹਨਾ ਬਾਈ।
ਹਾਂ ਹਾਂ,
ਸਮੀ ਭਲੀ ਰਾਜੀ ਰੂਜੀ ਫੁੱਲ ਆ, ਤੋਰਾ ਤਾਰਾ ਵੀ ਕਰਮ ਵਾਲੀ ਦਾ ਚੰਗਾ ਹੈਗਾ। ਐ ਪਈ ਆ ਬਾਈ ਰਾਜੀ ਰੂਜੀ ਫੁੱਲ, ਵੱਡਾ ਕੱਦ ਕਾਠ, ਸਮੀ ਭਲੀ ਵੀ ਆ ਬੈੜ। ਕੀ ਮੁੱਲ ਆ ਬਾਈ ਇਹਦਾ?
ਇਹਦਾ ਵੀ ਆਪਾਂ ਫੋਨ ਤੇ ਕਰ।
ਜਾਇਜ਼ ਹੋਊਗਾ?
ਹਾਂ ਜੈ, ਠੰਡੀ ਸੀ ਲੈ ਤਾਂ ਨੈਣਾ ਮਹੀਨਾ ਪਾ ਡਾਕਟਰ ਆਈਂ ਪੈ ਜਾਓ।
ਠੀਕ, ਠੀਕ ਆ। ਮੁੱਲ ਬਾਈ ਕਹਿੰਦਾ ਇਹਦਾ ਫੋਨ ਤੇ ਕਰ ਲਾਂਗੇ, ਮੁੱਲ ਆ ਜਿਹੜਾ ਬੈੜ ਦੇ ਹਿਸਾਬ ਨਾਲ ਜਾਇਜ਼ ਰੱਖਾਂਗੇ। ਥਣ ਥੁਣ ਚੰਗਾ, ਢਿੱਲਾਂ ਢੁੱਲਾਂ ਚੰਗੀਆਂ ਨੇ। ਨੇੜ ਤੋਂ ਚੈੱਕ ਕਰਵਾਉਂਦੇ ਆ, ਥਣ ਦਾ ਸਾਈਜ਼ ਚੈੱਕ ਕਰ ਲਓ ਬਾਈ।
ਲੈ ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ। ਅੱਗੇ ਬਾਈ 2 ਨੰਬਰ ਗੱਬਣ।
ਹਾਂ, ਇਹ ਗੱਬਣ ਆ ਬਾਈ। ਇਹ 3 ਮਹੀਨਿਆਂ ਤੋਂ 3 ਕੁ ਦਿਨ ਤੇ ਘੱਟ ਆ ਇਹ।
ਕਿਹੜਾ? ਠੀਕ ਆ, ਕਿਹੜਾ ਸੂਆ ਵੈਸੇ?
ਹਾਂ, ਇਹ ਪਹਿਲੇ ਸੂਈ ਸੂਗੀ।
ਠੀਕ ਆ ਬਾਈ, ਖੋਲ ਲਾ ਬਾਈ, ਤੋਰ ਕੇ ਦਿਖਾ ਦੇ। ਕੀ ਰਿਕਾਰਡ ਸੀ ਮਾਂ ਦਾ ਬਾਈ?
ਇਹਦੇ ਮਾਂ ਦਾ 20-22 ਲੀਟਰ ਦੁੱਧ ਕਹਿੰਦੇ ਸੀ।
ਠੀਕ ਆ ਬਾਈ।
ਫਾਰਮ ਚੋਂ ਲੈਤੀ ਸੀ ਆਪਾਂ।
ਫੇਸ ਚੰਗਾ, ਬੋਦੀਵਾਦੀ ਚੰਗੀ ਆ, ਰੰਗ ਰੂਪ ਚੰਗਾ, ਸਮੀ ਪਲੀ ਆ ਬੈੜ, ਰਾਜੀ ਰੂਜੀ ਫੁੱਲ ਆ। ਗੱਬਣ ਚੈੱਕ ਕਰਵਾਈ ਵੀ ਆ ਬਾਈ?
ਹਾਂ, ਚੈੱਕ ਕਿਹੜਾ ਆਪਦਾ ਬੰਦੇ ਡਾਕਟਰ ਲੱਗੀ ਤੋਂ ਮਰਜ਼ੀ ਚੈੱਕ ਕਰਾ ਦੇ।
ਹਾਂ, ਜਿਹੜਾ ਭਰਾ ਖਰੀਦੂਗਾ ਆਪਦੀ ਚੈੱਕ ਬਾਈ ਜ਼ਰੂਰ ਕਰਵਾ ਲਿਓ। ਕੱਦ ਵੱਡ ਚੰਗਾ, ਰੰਗ ਰੂਪ ਚੰਗਾ, ਥਣ ਥੁਣ ਚੰਗਾ, ਝੋਲੀ ਚੰਗੀ ਆ। ਕੀ ਮੁੱਲ ਆ ਭਰਾ ਇਹਦਾ?
ਇਹਦਾ ਵੀ ਆਪਾਂ ਫੋਨ ਤੇ ਕਰ ਦਾਂਗੇ।
ਜਾਇਜ਼ ਹੋਊਗਾ?
ਹਾਂ, ਜਾਇਜ਼ ਹੀ ਕਰਾਂਗੇ।
ਠੀਕ, ਮੁੱਲ ਬਾਈ ਕਹਿੰਦਾ ਇਹਦਾ ਵੀ ਫੋਨ ਤੇ ਕਰ ਲਾਂਗੇ। ਮੁੱਲ ਆ ਜਿਹੜਾ ਬੈੜ ਦੇ ਹਿਸਾਬ ਨਾਲ ਜਾਇਜ਼ ਰੱਖਾਂਗੇ। ਰੰਗ ਰੂਪ ਦੀ ਚੰਗੀ ਆ, ਤੋਰਾ ਤਾਰਾ, ਕੱਦ ਵੱਡ, ਢਿੱਲਾਂ ਢੁੱਲਾਂ ਚੰਗੀਆਂ ਪਈਆਂ ਨੇ। ਨਗ ਭਰਾ ਕੋਲੇ ਸੀਗੇ ਤਿੰਨ, ਤਿੰਨੇ ਦਿਖਾਤੇ। ਕਿਸੇ ਵੀਰ ਦੇ ਤਿੰਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।